ਜਿਤ ਬਿਹਾੜੇ ਤਨ
ਨਿਮਾਣੀ
ਜਿੰਦੇਰੀਏ, ਕਿਹੜੇ ਕਿਹੜੇ ਤੁਰ ਗਏ ਦੁਨੀਆ, ਕੀਤੇ ਸੁਣਿਆ ਨੀ ਮੇਰੀਏ, ਕਿਹੜੇ ਕਿਹੜੇ ਤੁਰ ਗਏ ਦੁਨੀਆ ਤੋਂ।
ਸੁਣਿਆ ਨੀ ਨਿਮਾਣੀ ਜਿੰਦੇ ਮੇਰੀਏ, ਕਿਹੜੇ ਕਿਹੜੇ ਤੁਰ ਗਏ ਦੁਨੀਆ ਤੋਂ। ਕੀਤੇ ਸੁਣਿਆ ਨੀ ਨਿਮਾਣੀ ਜਿੰਦੇ ਮੇਰੀਏ, ਕਿਹੜੇ ਸੁਣਿਆ ਨੀ ਨਿਮਾਣੀ ਜਿੰਦੇ ਮੇਰੀਏ, ਕਿਹੜੇ ਕਿਹੜੇ ਤੁਰ ਗਏ ਦੁਨੀਆ ਤੋਂ। ਕੀਤੇ ਸੁਣਿਆ ਨੀ ਨਿਮਾਣੀ ਜਿੰਦੇ ਮੇਰੀਏ, ਕਿਹੜੇ ਕਿਹੜੇ ਤੁਰ ਗਏ ਦੁਨੀਆ ਤੋਂ।
ਕਿਹੜੇ ਕਿਹੜੇ ਜੀ, ਕਿਹੜੇ ਕਿਹੜੇ ਜੀ ਤੁਰ ਗਏ ਦੁਨੀਆ ਤੋਂ।
ਓ ਕਿਹੜੇ ਕਿਹੜੇ ਜੀ ਤੁਰ ਗਏ ਦੁਨੀਆ ਤੋਂ, ਕਿਹੜੇ ਕਿਹੜੇ ਜੀ ਤੁਰ ਗਏ ਦੁਨੀਆ ਤੋਂ, ਕਿਹੜੇ ਕਿਹੜੇ ਜੀ ਤੁਰ ਗਏ ਦੁਨੀਆ ਤੋਂ, ਕਿਹੜੇ ਕਿਹੜੇ ਜੀ ਤੁਰ ਗਏ ਦੁਨੀਆ ਤੋਂ।
ਇਹ ਤਾਂ ਸੁਣਿਆ ਨੀ ਨਿਮਾਣੀ ਜਿੰਦੇ ਮੇਰੀਏ, ਕਿਹੜੇ ਕਿਹੜੇ ਤੁਰ ਗਏ ਦੁਨੀਆ ਤੋਂ। ਇਹ ਤਾਂ ਸੁਣਿਆ ਨੀ ਨਿਮਾਣੀ ਜਿੰਦੇ ਮੇਰੀਏ, ਕਿਹੜੇ ਕਿਹੜੇ ਤੁਰ ਗਏ ਦੁਨੀਆ ਤੋਂ।
ਤਾਂ ਸੁਣਿਆ ਨੀ ਨਿਮਾਣੀ ਜਿੰਦੇ ਮੇਰੀਏ, ਕਿਹੜੇ ਕਿਹੜੇ ਤੁਰ ਗਏ ਦੁਨੀਆ ਤੋਂ। ਕੀ ਤਾਂ ਸੁਣਿਆ ਨੀ ਨਿਮਾਣੀ ਜਿੰਦੇ ਮੇਰੀਏ, ਕਿਹੜੇ ਕਿਹੜੇ ਤੁਰ ਗਏ ਦੁਨੀਆ ਤੋਂ। ਸੁਣਿਆ ਨੀ ਨਿਮਾਣੀ ਜਿੰਦੇ ਮੇਰੀਏ, ਕਿਹੜੇ ਕਿਹੜੇ ਤੁਰ ਗਏ ਦੁਨੀਆ ਤੋਂ। ਸੁਣਿਆ ਨੀ ਨਿਮਾਣੀ ਜਿੰਦੇ ਮੇਰੀਏ, ਕਿਹੜੇ ਕਿਹੜੇ ਤੁਰ ਗਏ ਦੁਨੀਆ ਤੋਂ।
ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ। ਕਉ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। 1 ਲੱਖ ਪੂਤ 1.25 ਲੱਖ ਨਾਤੀ, ਤੈ ਰਾਵਨ ਘਰ ਦੀਆ ਨਾ ਬਾਤੀ। ਚੰਦ ਸੂਰਜ ਜਾ ਕੈ ਤਪਤ ਰਸੋਈ, ਬੈਸੰਤਰ ਜਾ ਕੈ ਕਪਰੇ ਧੋਈ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਨ ਕਿਆ ਲੈ ਗਿਆ। ਮੇਰੀ ਮੇਰੀ ਕੈਰੋਂ ਕਰਤੇ, ਦੁਰਜੋਧਨ ਸੇ ਭਾਈ। 12 ਜੋਜਨ ਸਤਰ ਚਲੈ, ਗਿਆ ਦੁਨੀਆ ਕਰਤੇ ਆਈ।
ਤੁਰ ਗਏ ਰਾਵਣ ਵਰਗੇ।
ਤੁਰ ਗਏ ਨੇ ਜੀ ਰਾਵਣ ਵਰਗੇ।
ਤੁਰ ਗਏ ਨੇ ਜੀ ਰਾਵਣ ਵਰਗੇ। ਤੁਰ ਗਏ ਨੇ ਜੀ ਰਾਵਣ ਵਰਗੇ। ਤੁਰ ਗਏ ਨੇ ਜੀ ਰਾਵਣ ਵਰਗੇ।
ਵਾਕਾ ਨਾਇਕ ਸਾਰੇ ਜਿੰਨਾ ਵੀ ਸਮਾਂ ਮਿਲਿਆ ਹੈ, ਇਹੀ ਅਸਲੀ ਸੱਚੀ ਸ਼ਰਧਾਂਜਲੀ ਹੈ। ਜੇ ਕਿਤੇ ਹੋਰ ਤੁਰਿਆ ਫਿਰਦਾ, ਫਿਰ ਗੱਲ ਨਹੀਂ ਬਣਨੀ। ਜਿੰਨੇ ਪਹੁੰਚੇ ਹੋ, ਪਹੁੰਚ ਰਹੇ ਹੋ, ਪਾਤਸ਼ਾਹ ਜੀ ਕਹਿੰਦੇ ਨੇ ਰਾਮ ਵਰਗੇ ਆਏ, ਜਿਨ੍ਹਾਂ ਨੂੰ ਲੋਕੀ ਭਗਵਾਨ ਕਹਿ ਕੇ ਪੂਜਦੇ ਰਹੇ, ਉਹਨਾਂ ਨੂੰ ਵੀ ਸੰਸਾਰ ਦੇ ਵਿੱਚੋਂ ਰਾਵਣ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਗੁਰੂ ਦਰਬਾਰ ਦੇ ਵਿੱਚ ਬੈਠੇ ਆ ਭਾਈ, ਚੁੱਪ ਦਾ ਅਦਬ ਨੂੰ ਮੁੱਖ ਰੱਖਣਾ ਹੈ। ਦਰਬਾਰ ਦੀ ਜੋ ਗੁਰਦਰਬਾਰ ਦੀ ਮਰਜ਼ਾਦਾ ਪ੍ਰਮੁੱਖਤਾ ਦੇ ਵਿੱਚ ਰੱਖ ਕਰਕੇ ਗੁਰੂ ਚਰਨਾਂ ਦੇ ਵਿੱਚ ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ। ਇਹ ਨਾ ਹੋਵੇ ਆ ਜਿਹੜੀਆਂ ਗੱਲਾਂ ਆਪਾਂ ਮਾਰਦੇ ਆ ਨਾ, ਗੱਲਾਂ ਕਰਦੇ ਆ, ਮਹਾਂਪੁਰਖ ਧਰਨਾ ਪੜ੍ਹਿਆ ਕਰਦੇ ਸਨ, ਪੜ੍ਹ ਲਿਓ ਪਿਆਰ ਦੇ ਨਾਲ ਗੱਜ ਵੱਜ ਕੇ। ਆ ਜਿਹੜੀਆਂ ਗੱਲਾਂ ਆਪਾਂ ਕਰਦੇ ਆ ਨਾ, ਗੁਰਬਾਣੀ ਉਹ ਕਹਿੰਦੀ ਹੈ, ਉਹ ਗੱਲਾਂ ਹੋਸੀਆਂ ਗੱਲਾਂ ਹੋਸੀਆਂ ਹਰੀ ਨਾਮ ਤੋਂ ਬਿਨਾ, ਗੱਲਾਂ
ਹੋਸੀਆਂ
ਹਰੀ ਨਾਮ ਤੋਂ ਬਿਨਾ ਭਾਈ ਗੱਲਾਂ
ਹੋਸੀਆਂ।
ਵਾਹਿਗੁਰੂ, ਵਾਹਿਗੁਰੂ,
ਹੋਸੀਆਂ ਤੇਰੇ ਨਾਮ ਤੋਂ ਬਿਨਾ, ਹਰੀ ਨਾਮ ਤੋਂ, ਹਰੀ ਨਾਮ।
ਨਾਮ ਤੋਂ ਬਿਨਾ, ਹਰ ਕੇ ਨਾਮ ਤੋਂ ਬਿਨਾ, ਹਰ ਕੇ ਨਾਮ ਤੋਂ
ਬਿਨਾ, ਹਰ ਕੇ ਨਾਮ ਤੋਂ ਬਿਨਾ, ਹਾਂ ਜੀ, ਨਾਮ ਤੋਂ ਬਿਨਾ, ਹਰ ਕੇ ਨਾਮ ਤੋਂ ਬਿਨਾ, ਨਾਮ ਤੋਂ ਬਿਨਾ, ਨਾਮ ਤੋਂ ਬਿਨਾ, ਹਰ ਕੇ ਨਾਮ ਤੋਂ ਬਿਨਾ।
ਗੱਲਾਂ ਹੋਸੀਆਂ, ਗੱਲਾਂ ਹੋਸੀਆਂ ਹਰ ਕੇ ਨਾਮ ਬਿਨਾ,
ਗੱਲਾਂ ਹੁੰਦੀਆਂ ਹਰ ਕੇ ਨਾਮ ਤੋਂ ਬਿਨਾ, ਗੱਲਾਂ ਹੋਸੀਆਂ, ਹੋਸੀਆਂ ਹਰ ਕੇ ਨਾਮ ਤੋਂ ਬਿਨਾ, ਗੱਲਾਂ ਹੁੰਦੀਆਂ ਹਰ ਕੇ ਨਾਮ ਤੋਂ ਬਿਨਾ।
ਪਰਮੇਸ਼ਰ ਦੇ ਨਾਮ ਤੋਂ, ਬੰਦਗੀ ਤੋਂ ਬਿਨਾਂ, ਉਸ ਭਗਵਾਨ ਦੀ ਗੱਲਾਂ ਨੇ ਨਾ ਸਾਰੀਆਂ ਸਾਡੀਆਂ ਬਿਕ ਕਰਕੇ ਇੱਥੇ ਮਤ ਜਾਣਿਓ ਕਿ ਪਤਾ ਨਹੀਂ ਕਿਸੇ ਦੇ ਘਰ ਹੋਵਾਂਗੇ ਜਾਂ ਕਿਸੇ ਦੇ ਭੋਗ ਤੇ। ਇੱਥੇ ਗੁਰੂ ਨਾਨਕ ਦੇ ਦਰ ਤੇ ਆਏ ਆਪਾਂ। ਜਿਨ੍ਹਾਂ ਨੇ ਗੱਲਾਂ ਕਰਨੀਆਂ ਨੇ, ਹੱਥ ਜੋੜ ਕੇ ਬੇਨਤੀ ਹੈ, ਉਹ ਦਰਬਾਰ ਤੋਂ ਬਾਹਰ ਬੈਠ ਕੇ ਕਰ ਸਕਦੇ ਨੇ, ਕਿਉਂ ਦਰਬਾਰ ਤੋਂ ਬਾਹਰ ਦੁਨਿਆਵੀ ਗੱਲਾਂ ਨੇ। ਗੁਰੂ ਨਾਨਕ ਇਕਾਗਰ ਚਿੱਤ ਦੇ ਨਾਲ ਜੁੜਿਓ। ਇਹ ਸਮਾਂ ਵਾਰ-ਵਾਰ ਨਹੀਂ ਮਿਲਣਾ, ਇਹ ਘੜੀਆਂ ਵਾਰ-ਵਾਰ ਨਹੀਂ, ਸਮਾਂ ਹੈ, ਅਮੋਲਕ ਸਵਾਸ ਹਨ। ਅਜਾਈਂ ਗਵਾਈ ਜਾ ਰਹੇ ਹਾਂ ਅਸੀਂ ਤੇ ਕਦੇ ਸੋਚਿਆ ਹੀ ਨਹੀਂ। ਇੱਥੇ ਦੁਨੀਆ ਤੋਂ ਵੱਡੇ ਵੱਡੇ ਚਲੇ ਗਏ, ਆਪ ਜੀ ਸਰਵਣ ਕਰ ਰਹੇ ਬਾਣੀ।
ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਆ ਸੁਪਨੇ ਤਾਂ ਪਹਿਨੇ ਹੋਏ ਕੱਪੜਿਆਂ ਦਾ ਕਾਹਦਾ ਮਾਣ ਕਰਦਾ ਕਿ ਮੇਰੀ ਨੱਤ 1.25 ਲੱਖ ਨਾਤੀ, 1 ਲੱਖ ਪੁੱਤਰ ਸੀ ਤੇ 1.25 ਲੱਖ ਪੁੱਤ ਪੋਤਰਾ ਗਾਂਹ। ਦੇਖੋ ਕਿੱਡੀ ਵੱਡੀ ਨਾਤੇ ਨੇ, ਕੋਈ ਬੱਤੀ ਜਗਾਉਣ ਵਾਲਾ ਵੀ ਨਹੀਂ ਰਿਹਾ। ਬੋਲੋ ਸਤਨਾਮ
ਸ੍ਰੀ ਵਾਹਿਗੁਰੂ।
ਕਈ ਵਾਰੀ ਬੰਦੇ ਨੂੰ ਹਉਮੈ ਹੁੰਦੀ ਹੈ, ਮੇਰੇ ਪਿੱਛੇ ਨਾਤੇ ਬੜੇ ਨੇ, ਮਿੱਤਰਾਂ ਦੇ, ਸੱਜਣਾਂ ਦੇ। ਗੁਰਬਾਣੀ ਕਹਿੰਦੀ ਹੈ, ਸੱਜਣਾ ਇਹ ਤੈਨੂੰ ਜਿਉਂਦੇ ਨੂੰ ਜਮ ਚਿੰਬੜੇ ਹੋਏ ਨੇ। ਬੋਲੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਕਾਹਦਾ ਮਾਣ ਕਰ? ਬਾਣੀ ਪਤਾ ਕੀ ਕਹਿੰਦੀ ਹੈ? ਪੜ੍ਹਿਓ ਪਿਆਰ ਦੇ ਨਾਲ ਗੱਜ ਕੇ। ਆਪਣੀ ਆਪਣੀ ਵਾਰੀ 'ਚ ਸਾਰੇ ਕਿਰਪਾ ਕਰਿਓ। ਜਿਨ੍ਹਾਂ ਨੂੰ ਮੇਰਾ ਕਹਿਣਾ ਨਾ, ਪਿਆਰੇ ਜੀ, ਇਹਨਾਂ ਨੇ ਚੱਕ ਕੇ ਤੈਨੂੰ ਲੱਕੜਾਂ 'ਚ ਦੇਣਾ। ਬਾਣੀ ਕਹਿੰਦੀ ਹੈ, ਲੱਕੜਾਂ 'ਚ ਦੇ ਦੇਣਗੇ ਪਿਆਰੇ ਜੀ, ਲੱਕੜਾਂ 'ਚ ਦੇ
ਮੇਰੇ ਪਿਆਰੇ
ਦੇਣਗੇ
ਪਿਆਰ ਜੀ, ਪਿਆਰ ਜੀ, ਲੱਕੜਾਂ 'ਚ ਦੇ ਦੇਣਗੇ।
ਮੇਰਾ ਮੇਰਾ ਮੈਂ ਬਈ ਲੱਕੜਾਂ ਜਿਨ੍ਹਾਂ ਨੂੰ ਤੂੰ ਮੇਰਾ ਮੇਰਾ ਆਖਦਾ,
ਉਹ ਲੱਕੜਾਂ 'ਚ ਦੇਣਗੇ ਜੀ। ਮੇਰਾ ਮੇਰਾ ਜਿਨ੍ਹਾਂ ਨੂੰ ਆਖਦਾ, ਲੱਕੜਾਂ 'ਚ ਦੇ।
ਘਰ ਮੇਰਾ, ਧੀਆਂ ਪੁੱਤਰਾਂ ਨੂੰ ਤੂੰ ਕਹਿੰਦਾ ਨਾ ਮੇਰੇ ਨੇ। ਬਾਣੀ ਕਹਿੰਦੀ ਹੈ, ਹਰ ਜੀ ਤੁਮ ਮਹਿ ਜੋਤ ਰਖੀ। ਮਾਤਾ ਤੇਰੇ ਸਰੀਰ ਨੇ ਤੈਨੂੰ ਤੇ ਰਾਮ ਵਰਗੇ ਆਏ, ਆਪਣੀ ਆਰਜਾ ਨੂੰ ਭੋਗਦੇ ਹੋਏ ਆ ਪੰਜ ਤੱਤਾਂ ਦਾ। ਦੇ ਵਾਸਤੇ ਆਏ ਆ। ਬਾਣੀ ਕਹਿੰਦੀ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ। ਈਰਖਾ ਬਖੀਲੀ ਇੱਧਰ ਉੱਧਰ ਦੇ ਸੰਸਾਰ ਦੇ ਵਿੱਚ ਰਹਿੰਦੇ। ਸਰੀਰ ਦਾ ਪਰ ਸੱਜਣਾ ਚੇਤੇ ਰੱਖੀਂ, ਹਾਰਟ ਦੇ ਵਿੱਚ ਕੋਈ ਸਟੰਟ ਪਾਉਂਦਾ, ਕੋਈ ਕੁਛ ਕਰਦਾ, ਕਿਡਨੀਆਂ ਸਰ ਦੀਆਂ ਦਾਤਾਂ ਨੇ। ਦੁਨਿਆਵੀ
ਕੌਡੀਆਂ ਦੇ
ਹਾਂਜੀ, ਕੌਡੀਆਂ ਦੇ
ਪੈਂਦੀ, ਓ ਕੌਡੀਆਂ ਦੇ ਹੋਣ ਵਪਾਰੀ ਜਿਹੜੇ
ਸਾਡਾ ਕੰਮ ਹੈ। ਉਹਦੀਆਂ ਕਰ ਲਈਆਂ, ਉੱਥੇ ਖੜ੍ਹ ਗਏ, ਉਹਦੀਆਂ ਕਰ ਲਈ ਬੜੀ। ਤੇ ਗੁਰਮੁਖ ਪਿਆਰਿਓ, ਪੱਟੀ ਚੜ੍ਹਾਉਂਦਾ ਤੇ ਪੰਛੀ ਉਡਾ ਕੇ ਬਾਣੀ ਕਹਿੰਦੇ ਉਹ ਕਿਰਸਾਨ ਵੇਖੋ ਪਾਣੀ ਪੀਣ ਦਾ ਧਿਆਨ ਗਾਗਰ ਵੱਲ ਚਲਿਆ ਗਿਆ। ਧਿਆਨ ਗਾਗਰ ਵੱਲ ਗਿਆ। ਕੀ ਵੇਂਹਦਾ? ਜਦੋਂ ਗਾਗਰ ਦੇ ਕੋਲ ਪਹੁੰਚ ਕੇ ਉਹਦਾ ਢੱਕਣ ਚੱਕ ਕੇ ਵੇਖਿਆ ਨਾ, ਤੇ ਮੋਤੀਆਂ ਹੀਰਿਆਂ ਦੇ ਨਾਲ ਭਰੀ ਹੋਈ ਹੈ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਹੀਰੇ ਦੀ ਪਰਖ ਜੌਹਰੀ ਕਰੇਗਾ। ਇਸੇ ਤਰ੍ਹਾਂ ਆ ਮਨੁੱਖੇ ਸਰੀਰ ਦੀ ਪਰਖ ਰੱਬ ਦੇ ਪਿਆਰਿਆਂ ਨੂੰ ਹੈ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਬੰਦਗੀ ਕਰਨ ਵਾਲਾ ਨਿਤਨੇਮੀ ਗੁਰਮੁਖ ਹੋਏਗਾ, ਜਿਹਦਾ ਜੀਵਨ, ਉਹਨੂੰ ਪਤਾ ਹੋਏਗਾ ਆ ਸਰੀਰ ਦਾ ਮਨੋਰਥ ਕੀ ਹੈ, ਕਾਹਦੇ ਵਾਸਤੇ ਆਇਆ, ਕੀ ਕਰਨ ਆਇਆ ਤੇ ਕੀ ਕਰਨਾ ਤੇ ਕੀ ਨਹੀਂ ਕਰਨਾ। ਇਹ ਗੁਰਮੁਖ ਜਾਣਦੇ ਨੇ, ਰੱਬ ਦੇ ਪਿਆਰੇ ਬੰਦਗੀ ਕਰਨ ਵਾਲੇ ਜਾਣਦੇ ਨੇ। ਇਸੇ ਕਰਕੇ ਤੇ ਮਹਾਂਪੁਰਖ ਆਪਣੇ ਸਰੀਰ ਦੇ ਨਾਲ ਆਪਣੇ ਇਸ ਕਿਰਪਾ ਕੀਤੀ ਹੈ ਬੜੀ। ਕੋਈ ਝੱਖ ਮਾਰ ਕੇ ਗਵਾਈ ਜਾਂਦਾ, ਮਾਫ ਕਰਨਾ। ਆਓ ਪਰਮੇਸ਼ਰ ਦੀ ਸੰਖੇਪ ਦੇ ਵਿੱਚ ਬੇਨਤੀ ਕਰਦਾ ਜਾਵਾਂ। ਬੱਚਾ ਖੇਡਦਾ ਨਾ, ਬੁਲਾ ਨਹੀਂ ਰਿਹਾ। ਕਿਉਂ ਜੀ? ਆਵਾਜ਼ ਦੇ ਨਾਲ ਦੱਸਦਾ ਏ, ਜਿਹੜਾ ਇਹਨੂੰ ਬੱਚਿਆਂ ਚੋਂ ਕੀ ਗੱਲ ਹੋ ਗਈ? ਵੇਚਣਾ ਤਕਾਲਾਂ ਨੂੰ ਘਰ ਆਉਣਗੇ, ਇਹਦੀ ਤੜਾਗੀ ਚ ਪਾਇਆ ਹੋਇਆ ਮੋਤੀ ਅੱਗੇ।
ਪਰ ਬੇਕਦਰ, ਪਰ ਬੇਕਦਰ, ਪਰ ਬੇਕਦਰਿਆ।
ਇਹਦੀ ਕੀਮਤ ਮਾਪੋ। ਹੁਣੇ ਆ ਨਾ, ਪੈ ਚੜ੍ਹਾ ਕੇ ਚੜ੍ਹਾ ਚੜ੍ਹੀ ਰਾਜ ਹੈ। ਇਹ ਹੀਰਿਆਂ ਤੋਂ ਵੀ ਕੀਮਤੀ ਹੈ, ਸੋਧਣ ਵਾਸਤੇ ਲੱਗ ਜਾਂਦੀ ਹੈ। ਕੀ ਵਾਹਿਗੁਰੂ। ਤੁਹਾਡਾ ਚੌਣੀ ਦੇ ਵਿੱਚ ਬਚਨ ਆਉਂਦਾ, ਜਦੋਂ ਸੋਈ ਆ ਤੈਨੂੰ ਗਾਗਰ ਮਿਲੀ ਹੈ। ਸਾਹਿਬ ਜੀ ਕਹਿੰਦੇ ਨੇ, ਇੱਕ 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 ਸਵਾਸ ਆਮਾ ਮਨ ਸਵਾਸ ਆਮਾ ਮਨ ਮੰਤ।
ਆ ਤੈਨੂੰ ਮਨੁੱਖ ਨੇ ਚੀਮ ਲਾ ਤੋਂ ਵੀ, ਲਾ ਤੋਂ ਵੀ ਕਰਿਆ ਕਰੀਏ, ਕਰਿਆ ਕਰੀਏ। ਆਓ ਲੋਕ ਆਪਣੀ ਆਰਜ਼ੂ, ਲੋਕ ਆਪਣੀ ਆਰਜ਼ੂ ਨੂੰ ਭੋਗਦੇ ਆ, ਪਰ ਕਿਰਪਾ ਕਰਿਓ ਗੁਰੂ ਗੋਬਿੰਦ ਕਾ ਪੂਰਨ ਗੁਣ ਤਾਸ ਹੈ। ਨਾਨਕ ਆਨੰਦ ਸਾਵਨ।
ਆਏ ਗੱਲ ਚੰਗੇ ਰਾਣਾ ਰਾਉ ਨਾ ਕੋਰੈ, ਰੰਗ ਨਾ ਤੁੰਗ ਫਕੀਰ। ਬਾਰੇ ਆਪੋ ਆਪਣੇ ਕੋਈ ਨਾ ਬੰਧੈ ਤੇਰਾ। ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਹਮਰੇ ਗਣਤ ਨ ਗਣੀਆ ਕਾਏ, ਆਪਣਾ ਬਿਰਦ ਪਛਾਣਾ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣਾ। ਹਮਰੇ ਗਣਤ ਨ ਗਣੀਆ ਕਾਏ, ਆਪਣਾ ਬਿਰਦ ਪਛਾਣਾ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣਾ। ਸਾਚਾ ਸਾਹਿਬ ਸਦ ਮਿਹਰਬਾਣਾ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣਾ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣਾ। ਆਪਣੇ ਦਾਸ ਕੀ ਆਪ ਪੈਜ ਰਾਖੇ, ਨਾਨਕ ਸਦ ਕੁਰਬਾਣਾ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣਾ। ਆਪਣੇ ਦਾਸ ਕੀ ਆਪ ਪੈਜ ਰਾਖੇ, ਨਾਨਕ ਸਦ ਕੁਰਬਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸੰਗਤ ਜੀ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਜਥੇ ਨੇ ਕੀਰਤਨ ਕੀਤਾ, ਸਾਰੇ ਜਥੇ ਦਾ ਧੰਨਵਾਦ, ਜਿੰਨੀ ਸੰਗਤ ਪਹੁੰਚੀ ਹੈ ਸਭ ਦਾ ਧੰਨਵਾਦ। ਕਿਉਂਕਿ ਸਤਿਗੁਰਾਂ ਦਾ ਇਹ ਵਿਚਾਰ ਹੈ, ਆਮ ਆਪਾਂ ਘਰਾਂ ਦੇ ਵਿੱਚ ਗੱਲ ਕਰਦੇ ਹਾਂ, ਸੋ ਸਾਰੀ ਸੰਗਤ।
ਉਹਨਾਂ ਦੇ ਭਰਾ, ਉਹਨਾਂ ਦੇ ਭਰਾ ਆਪਾਂ ਗੁਰੂ।
ਹਾਂ, ਬਸ ਇਹੀ ਹੈ, ਬਸ ਉੱਥੇ ਵੇਲੇ ਸਹੀ ਹੈ ਇਹ।
ਆਹੋ,
ਨਹੀਂ, ਉਹਦਾ ਵਧੀਆ ਸੈੱਟ।